ਬਿਲਕੁਲ ਸਾਰਾ ਸ਼ਾਂਤੀਪੂਰਵਕ ਚੱਲ ਰਿਹਾ ਜੀ। 85 ਵਾਰਡਸ ਨੇ ਆਪਣੇ ਕਮਿਸ਼ਨਰੇਟ ਏਰੀਆ ਦੇ ਵਿੱਚ, ਔਰ ਇਹਦੇ 'ਚ ਜੇ ਅਸੀਂ ਪ੍ਰੋਗਰਾਮ ਦੀ ਗੱਲ ਕਰੀਏ ਤਾਂ ਹਰੇਕ ਹਲਕੇ ਦੇ ਵਿੱਚ ਇੱਕ ਡੀਸੀਪੀ ਲੈਵਲ ਦੇ ਆਫੀਸਰ ਇੰਚਾਰਜ ਨੇ, ਥੱਲੇ ਇੱਕ ਏਡੀਸੀਪੀ ਲੈਵਲ ਦੇ ਆਫੀਸਰ ਨੇ, ਦੋ ਏਸੀਪੀਜ਼ ਨੇ ਤੇ ਦੋ ਸਟ੍ਰਾਈਕਿੰਗ ਰਿਜ਼ਰਵ ਵਾਸਤੇ ਸਾਡੇ ਇੰਸਪੈਕਟਰਸ ਅਸੀਂ ਲਾਏ ਆ। ਉਸ ਤੋਂ ਇਲਾਵਾ ਸਾਰੇ ਐਸਐਚਓਜ਼ ਫੀਲਡ 'ਚ ਨੇ, ਪੀਸੀਆਰ ਸਾਰਾ ਐਜ਼ it is ਚੱਲ ਰਿਹਾ। ਔਰ ਇਸ ਤੋਂ ਇਲਾਵਾ ਹਰਮਿੰਦਰ ਸਿੰਘ ਸਾਡੇ ਏਸੀਪੀ ਜਿਹੜੇ ਆ, ਉਹਨਾਂ ਨੂੰ ਅਲੱਗ-ਅਲੱਗ ਰਿਜ਼ਰਵਾਂ ਦਿੱਤੀਆਂ ਸਾਰੇ ਜ਼ੋਨ ਦੇ ਵਿੱਚ, ਤੇ ਉਹ ਸਾਰਾ ਓਵਰਆਲ ਏਰੀਆ ਦੇ ਨੂੰ ਡੋਮੀਨੇਟ ਕਰ ਰਹੇ ਫਲੈਗ ਮਾਰਚ ਨਾਲ। ਔਰ ਮੈਂ ਸਮਝਦਾ ਕਿ ਬੜੀ ਅੱਛੀ ਪੋਲਿੰਗ ਹੋ ਰਹੀ ਹੈ, ਲੋਕਾਂ ਦੀ ਪਰਸੈਂਟੇਜ ਵੀ ਅੱਛੀ ਹੈ, ਔਰ ਓਵਰਆਲ ਜੇ ਆਪਾਂ ਦੇਖੀਏ, it is quite peaceful.
ਸੰਵੇਦਨਸ਼ੀਲ ਤੇ ਅਤੀ ਸੰਵੇਦਨ
ਜਿਹੜੀਆਂ ਨੇ, ਕਿੰਨੀਆਂ ਨੇ ਸਰ?
ਜਿਹੜੀ ਬੂਥ ਦੇ ਉੱਤੇ ਫੋਰਸ ਡਿਪਲੋਇਡ ਹੈ, ਉਹ 1800 ਹੈ। ਪੈਟਰੋਲਿੰਗ ਪਾਰਟੀਆਂ ਦੇ ਉੱਤੇ ਡਿਪਲੋਇਡ ਹੈਗੀ 300 ਔਰ ਸਟ੍ਰਾਈਕਿੰਗ ਤੇ ਰਿਜ਼ਰਵ ਦੂਜੀਆਂ ਜਿਹੜੀਆਂ ਉਹ 500 ਹੈਗਾ, ਟੋਟਲ ਹੈਗਾ 2600।
ਸੰਵੇਦਨਸ਼ੀਲ ਤੇ ਅਤੀ ਸੰਵੇਦਨਸ਼ੀਲ ਜਿਹੜੇ ਬੂਥ ਹੈ, ਉਹਨਾਂ ਦੇ ਉੱਤੇ ਕੀ ਸਿਚੁਏਸ਼ਨ?
ਹਾਂਜੀ।
ਜਿਹੜੇ ਅਤੀ ਸੰਵੇਦਨਸ਼ੀਲ ਬੂਥ ਹੈ, ਉਹਨਾਂ ਦੇ ਕੀ ਸਿਚੁਏਸ਼ਨ ਹੈ?
ਠੀਕ ਹੈ, ਬਿਲਕੁਲ ਕੋਈ ਇਹੋ ਜਿਹੀ ਗੱਲ ਨਹੀਂ। ਜਿੱਥੇ ਕੋਈ ਕੰਪਲੇਂਟ ਆ ਰਹੀ ਹੈ, ਪੁਲਿਸ ਇਮੀਡੀਏਟਲੀ ਪਹੁੰਚ ਰਹੀ ਹੈ, ਜੋ ਆਮ ਇਲੈਕਸ਼ਨ 'ਚ ਇਦਾਂ ਹੀ ਹੁੰਦਾ ਹੈ।
ਨਹੀਂ ਸਰ, ਕਿਦੋਂ
ਸਰ, ਮਾਲਾ ਪਿੰਡ ਦੇ ਵਿੱਚ ਕੁਝ
ਨਹੀਂ, ਕੋਈ ਇਹੋ ਜਿਹਾ ਗੱਲ ਕੋਈ ਨਹੀਂ ਆਈ ਜੀ।
ਮਾਲਾ ਪਿੰਡ ਦੇ ਵਿੱਚ ਕੋਈ ਸਾਹਮਣੇ ਆਇਆ, ਕਲੈਸ਼ ਸਾਹਮਣੇ?
ਹਾਂਜੀ।
ਮਾਲਾ ਪਿੰਡ
ਕਲੈਸ਼ ਹੋਇਆ?
ਕਲੈਸ਼ ਤਾਂ ਨਹੀਂ ਕਹਿ ਸਕਦੇ, ਉੱਥੇ ਪ੍ਰੋਟੈਸਟ ਹੋਇਆ। ਕੁਝ ਏਰੀਆ ਅੰਮ੍ਰਿਤਸਰ ਰੂਰਲ ਦਾ ਕੁਝ ਸਾਡੇ ਏਰੀਏ 'ਚ। ਸਾਡੀ ਫੋਰਸ ਉੱਥੇ, ਸਾਰੇ ਸੀਨੀਅਰ ਅਫਸਰ, ਡੀਸੀਪੀ ਵਗੈਰਾ ਪਹੁੰਚ ਗਏ ਸੀ। ਸਿਚੁਏਸ਼ਨ ਬਿਲਕੁਲ ਨਾਰਮਲ ਹੈ।
ਜਿਹੜੇ ਸੈਂਸਿਟਿਵ ਬੂਥ ਨੇ ਜਾਂ ਇਹਨਾਂ ਦੇ ਤੇ ਐਕਸਟਰਾ ਫੋਰਸ ਲਾਈ ਗਈ ਹੈ ਨਾ, ਹਾਈਪਰ ਸੈਂਸਿਟਿਵ ਜਿਹੜੇ?
ਬਿਲਕੁਲ, ਐਕਸਟਰਾ ਜਿਹੜੇ ਸੋਚੇ ਸੀ ਜੀ, ਉਹਨਾਂ ਤੇ ਐਕਸਟਰਾ ਬੰਦੇ ਲੱਗੇ ਆ। ਜੇ ਤੁਸੀਂ ਇੱਥੇ ਹੀ ਬਾਹਰ ਦੇਖੋ, ਕਿੰਨੀ ਫੋਰਸ ਬਾਹਰਲੇ ਪਾਸੇ ਵੀ ਡਿਪਲੋਇਡ ਆ ਆਪਣੇ, ਜਿੱਥੇ ਲੋਕਾਂ ਨੇ, ਕੈਂਡੀਡੇਟਸ ਨੇ ਜਾਂ ਪਾਰਟੀਆਂ ਨੇ ਆਪਣੇ ਟੈਂਟ ਲਾਏ ਆ। ਈਵਨ ਕੰਟਰੋਲ ਉੱਥੇ ਵੀ ਪੂਰਾ ਹੈ।
ਠੀਕ ਹੈ ਜੀ।
Thank you.
Thank you sir, thank you.
ਬਿਲਕੁਲ ਸਾਰਾ ਸ਼ਾਂਤੀਪੂਰਵਕ ਚੱਲ ਰਿਹਾ ਜੀ। 85 ਵਾਰਡਸ ਨੇ ਆਪਣੇ ਕਮਿਸ਼ਨਰੇਟ ਏਰੀਆ ਦੇ ਵਿੱਚ, ਔਰ ਇਹਦੇ 'ਚ ਜੇ ਅਸੀਂ ਪ੍ਰੋਗਰਾਮ ਦੀ ਗੱਲ ਕਰੀਏ ਤਾਂ ਹਰੇਕ ਹਲਕੇ ਦੇ ਵਿੱਚ ਇੱਕ ਡੀਸੀਪੀ ਲੈਵਲ ਦੇ ਆਫੀਸਰ ਇੰਚਾਰਜ ਨੇ, ਥੱਲੇ ਇੱਕ ਏਡੀਸੀਪੀ ਲੈਵਲ ਦੇ ਆਫੀਸਰ ਨੇ, ਦੋ ਏਸੀਪੀਜ਼ ਨੇ ਤੇ ਦੋ ਸਟ੍ਰਾਈਕਿੰਗ ਰਿਜ਼ਰਵ ਵਾਸਤੇ ਸਾਡੇ ਇੰਸਪੈਕਟਰਸ ਅਸੀਂ ਲਾਏ ਆ। ਉਸ ਤੋਂ ਇਲਾਵਾ ਸਾਰੇ ਐਸਐਚਓਜ਼ ਫੀਲਡ 'ਚ ਨੇ, ਪੀਸੀਆਰ ਸਾਰਾ ਐਜ਼ it is ਚੱਲ ਰਿਹਾ। ਔਰ ਇਸ ਤੋਂ ਇਲਾਵਾ ਹਰਮਿੰਦਰ ਸਿੰਘ ਸਾਡੇ ਏਸੀਪੀ ਜਿਹੜੇ ਆ, ਉਹਨਾਂ ਨੂੰ ਅਲੱਗ-ਅਲੱਗ ਰਿਜ਼ਰਵਾਂ ਦਿੱਤੀਆਂ ਸਾਰੇ ਜ਼ੋਨ ਦੇ ਵਿੱਚ, ਤੇ ਉਹ ਸਾਰਾ ਓਵਰਆਲ ਏਰੀਆ ਦੇ ਨੂੰ ਡੋਮੀਨੇਟ ਕਰ ਰਹੇ ਫਲੈਗ ਮਾਰਚ ਨਾਲ। ਔਰ ਮੈਂ ਸਮਝਦਾ ਕਿ ਬੜੀ ਅੱਛੀ ਪੋਲਿੰਗ ਹੋ ਰਹੀ ਹੈ, ਲੋਕਾਂ ਦੀ ਪਰਸੈਂਟੇਜ ਵੀ ਅੱਛੀ ਹੈ, ਔਰ ਓਵਰਆਲ ਜੇ ਆਪਾਂ ਦੇਖੀਏ, it is quite peaceful.
ਸੰਵੇਦਨਸ਼ੀਲ ਤੇ ਅਤੀ ਸੰਵੇਦਨ
ਨੇ ਕਿੰਨੀਆਂ ਨੇ ਸਰ?
ਜਿਹੜੀ ਬੂਥਸ ਦੇ ਉੱਤੇ ਫੋਰਸ ਡਿਪਲੋਇਡ ਹੈ, ਉਹ 1800 ਹੈ। ਪੈਟਰੋਲਿੰਗ ਪਾਰਟੀਆਂ ਦੇ ਉੱਤੇ ਡਿਪਲੋਇਡ ਹੈਗੀ 300 ਔਰ ਸਟ੍ਰਾਈਕਿੰਗ ਤੇ ਰਿਜ਼ਰਵ ਦੂਜੀਆਂ ਜਿਹੜੀਆਂ ਉਹ 500 ਹੈਗਾ, ਟੋਟਲ ਹੈਗਾ 2600।
ਸੰਵੇਦਨਸ਼ੀਲ ਤੇ ਅਤੀ ਸੰਵੇਦਨਸ਼ੀਲ ਜਿਹੜੇ ਬੂਥ ਹੈ, ਉਹਨਾਂ ਦੇ ਉੱਤੇ ਕੀ ਸਿਚੁਏਸ਼ਨ?
ਹਾਂਜੀ।
ਜਿਹੜੇ ਅਤੀ ਸੰਵੇਦਨਸ਼ੀਲ ਬੂਥ ਹੈ, ਉਹਨਾਂ ਤੇ ਕੀ ਸਿਚੁਏਸ਼ਨ?
ਠੀਕ ਹੈ, ਬਿਲਕੁਲ ਕੋਈ ਇਹੋ ਜਿਹੀ ਗੱਲ ਨਹੀਂ। ਜਿੱਥੇ ਕੋਈ ਕੰਪਲੇਂਟ ਆ ਰਹੀ ਹੈ, ਪੁਲਿਸ ਇਮੀਡੀਏਟਲੀ ਪਹੁੰਚ ਰਹੀ ਹੈ, ਜੋ ਆਮ ਇਲੈਕਸ਼ਨ 'ਚ ਇਦਾਂ ਹੀ ਹੁੰਦਾ ਹੈ।
ਨਹੀਂ ਸਰ, ਕਿਦੋਂ
ਸਰ, ਮਾਲਾ ਪਿੰਡ ਦੇ ਵਿੱਚ ਕੁਝ
ਨਹੀਂ, ਕੋਈ ਇਹੋ ਜਿਹਾ ਗੱਲ ਕੋਈ ਨਹੀਂ ਆਈ ਜੀ।
ਮਾਲਾ ਪਿੰਡ ਦੇ ਵਿੱਚ ਕੋਈ ਸਾਹਮਣੇ ਆਇਆ, ਕਲੈਸ਼ ਸਾਹਮਣੇ?
ਹਾਂਜੀ।
ਮਾਲਾ ਪਿੰਡ
ਕਲੈਸ਼ ਹੋਇਆ?
ਕਲੈਸ਼ ਤਾਂ ਨਹੀਂ ਕਹਿ ਸਕਦੇ, ਉੱਥੇ ਪ੍ਰੋਟੈਸਟ ਹੋਇਆ। ਕੁਝ ਏਰੀਆ ਅੰਮ੍ਰਿਤਸਰ ਰੂਰਲ ਦਾ ਕੁਝ ਸਾਡੇ ਏਰੀਏ 'ਚ। ਅਸੀਂ ਸਾਡੀ ਫੋਰਸ ਉੱਥੇ ਸਾਰੇ ਸੀਨੀਅਰ ਅਫਸਰ, ਡੀਸੀਪੀ ਵਗੈਰਾ ਪਹੁੰਚ ਗਏ ਸੀ। ਸਿਚੁਏਸ਼ਨ ਬਿਲਕੁਲ ਨਾਰਮਲ ਹੈ।
ਸਰ, ਜਿਹੜੇ ਸੈਂਸਿਟਿਵ ਬੂਥ ਨੇ ਜਾਂ ਇਹਨਾਂ ਦੇ ਤੇ ਐਕਸਟਰਾ ਫੋਰਸ ਲਾਈ ਗਈ ਹੈ ਨਾ, ਹਾਈਪਰ ਸੈਂਸਿਟਿਵ ਜਿਹੜੇ?
ਬਿਲਕੁਲ, ਐਕਸਟਰਾ ਜਿਹੜੇ ਸੋਚੇ ਸੀ ਜੀ, ਉਹਨਾਂ ਤੇ ਐਕਸਟਰਾ ਬੰਦੇ ਲੱਗੇ ਆ। ਜੇ ਤੁਸੀਂ ਇੱਥੇ ਹੀ ਬਾਹਰ ਦੇਖੋ, ਕਿੰਨੀ ਫੋਰਸ ਬਾਹਰਲੇ ਪਾਸੇ ਵੀ ਡਿਪਲੋਇਡ ਆ ਆਪਣੇ, ਜਿੱਥੇ ਲੋਕਾਂ ਨੇ, ਕੈਂਡੀਡੇਟਸ ਨੇ ਜਾਂ ਪਾਰਟੀਆਂ ਨੇ ਆਪਣੇ ਟੈਂਟ ਲਾਏ ਆ। ਈਵਨ ਕੰਟਰੋਲ ਉੱਥੇ ਵੀ ਪੂਰਾ ਹੈ।
ਠੀਕ ਹੈ ਜੀ।
Thank you.
Thank you sir, thank you.